ਨੂੰ ਲੈ ਕੇ ਕੱਲ ਲੁਧਿਆਣਾ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਜਿਹੜੇ ਚੁਣੇ ਗਏ ਲੁਧਿਆਣਾ ਤੋਂ ਰਾਜਾ ਵੜਿੰਗ, ਉਹਨਾਂ ਦਾ ਰੋਡ ਸ਼ੋਅ ਹੈ। ਸੋ ਅਸੀਂ ਲਗਾਤਾਰ ਜਿਹੜਾ ਗੱਲ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਰੋਡ ਸ਼ੋਅ ਨਿਕਲੇਗਾ ਕੱਲ, ਕਿੰਨੇ ਕੁ ਲੋਕ ਉਸ ਦੇ ਵਿੱਚ ਆਣਗੇ। ਪਹਿਲੇ ਤੁਹਾਡੇ ਨਾਲ ਗੱਲਬਾਤ ਕਰਾਈ ਕਾਂਗਰਸ ਕਮੇਟੀ ਦੇ ਜਿਹੜੇ ਅਹੁਦੇਦਾਰ ਸੀ ਇਕਬਾਲ ਸਿੰਘ ਡੀਕੋ, ਉਹਨਾਂ ਨਾਲ ਗੱਲ ਕੀਤੀ ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ OBC wing, OBC cell ਆ ਜਿਹੜਾ, ਉਹ ਲੁਧਿਆਣੇ ਤੋਂ ਉਹਨਾਂ ਦੀ ਟੀਮ ਹੈ, ਉਹ ਵੀ ਕਿਤੇ ਨਾ ਕਿਤੇ ਤਿਆਰੀਆਂ ਕਰ ਰਹੇ। ਸਾਡੇ ਨਾਲ ਨੇ ਵਰਿੰਦਰ ਭੱਲਾ ਜੀ। ਵਰਿੰਦਰ ਭੱਲਾ ਜੀ ਨਾਲ ਗੱਲਬਾਤ ਕਰਦੇ ਹਾਂ। ਭੱਲਾ ਜੀ, ਸਵਾਗਤ ਹੈ ਤੁਹਾਡਾ Jagrati Lahar ਦੇ ਵਿੱਚ। ਕੱਲ ਰੋਡ ਸ਼ੋਅ ਨਿਕਲਣ ਵਾਲਾ ਹੈ, ਰਾਜਾ ਵੜਿੰਗ ਪਹੁੰਚਣਗੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਹੋ ਰਹੀਆਂ ਜੀ?
ਦੇਖੋ, ਜਿਹੜੇ ਕੱਲ ਸਾਡਾ ਰੋਡ ਸ਼ੋਅ 2 ਤਰੀਕ ਨੂੰ ਹੋਣ ਜਾ ਰਿਹਾ ਹੈ, ਬਹੁਤ ਹੀ ਵੱਡੇ ਪੱਧਰ ਤੇ ਹੋਣ ਜਾ ਰਿਹਾ ਹੈ ਔਰ ਅਸੀਂ ਸਾਰੇ ਹੀ ਇਹ ਮੀਟਿੰਗਾਂ ਜਿਹੜੀਆਂ ਬਾਈ ਵਾਰਡ 'ਚ ਜਾਂ ਆਪਣੇ ਬਲਾਕਾਂ 'ਚ ਸਾਰੇ ਪਾਸੇ ਜਿਹੜੇ ਜਿਹੜੇ OBC ਦੇ ਸਾਡੇ ਅਹੁਦੇਦਾਰ ਬੈਠੇ ਨੇ ਜਾਂ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ, ਸਾਡੇ ਨਾਲ ਇੰਚਾਰਜ ਸਾਹਿਬ ਗੁਰਨਾਮ ਸਿੰਘ ਜੀ ਕਲੇਰ ਸਾਡੀਆਂ ਮੀਟਿੰਗਾਂ ਕਰਾ ਰਹੇ ਨੇ। ਉਹ ਜੋ ਇਹਦੇ ਵਿੱਚ ਸਾਡੇ ਰੂਲ ਆਫ ਅਸੀਂ ਕੰਟਰੋਲ ਕਰਨੇ ਜਾਂ ਜਿਸ ਤਰ੍ਹਾਂ ਰੋਡ ਸ਼ੋਅ ਨੂੰ ਲੈ ਕੇ ਚੱਲਣਾ ਹੈ, ਉਹਦੇ ਬਾਰੇ ਅਸੀਂ ਚਰਚਾਵਾਂ ਕਰ ਰਹੇ ਹਾਂ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਤੇ ਨਾ ਕਿਤੇ ਕਾਂਗਰਸ ਨੂੰ ਥੋੜਾ ਸਮਾਂ ਲੱਗ ਗਿਆ ਉਮੀਦਵਾਰ ਚੁਣਨ ਦੇ ਲਈ, ਤੁਹਾਡੇ ਵੱਲੋਂ ਤਿਆਰੀਆਂ ਜਿਹੜੀਆਂ, ਕਿਉਂਕਿ ਸਮਾਂ ਇੱਕ ਮਹੀਨੇ ਦਾ ਰਹਿ ਗਿਆ, OBC wing ਜਿਹੜਾ ਹੈ, ਕਿੰਨੇ ਕੁ ਲੋਕ ਨੇ ਤੁਹਾਡੇ ਨਾਲ ਜੁੜੇ ਹੋਏ?
ਸਾਡੇ ਨਾਲ ਦੇਖੋ ਜੀ, OBC wing ਦੀ ਗਿਣਤੀ ਜੇਕਰ ਲਈ ਜਾਵੇ ਤਾਂ ਬਹੁਤ ਵੱਡੀ ਗਿਣਤੀ ਹੈ, ਲੇਕਿਨ ਇਹ ਤਾਂ ਦਰਕਨਾਰ ਕਰਦੇ ਆ ਰਹੇ ਨੇ, ਹੋ ਰਹੇ ਅਸੀਂ, ਲੇਕਿਨ ਹੁਣ ਜਿਹੜਾ ਸਾਡਾ ਇੱਕ ਹਜੂਮ ਬਣ ਚੁੱਕਾ ਹੈ OBC department ਦਾ, ਉਹਦੇ ਵਿੱਚ ਸਾਡੀ ਬਹੁਤ ਵੱਡੇ ਪੱਧਰ ਤੇ ਤਿਆਰੀ ਹੈ ਔਰ ਸਾਨੂੰ ਇਸ ਚੀਜ਼ ਦੀ ਕੋਈ ਮਤਲਬ ਉਹ ਨਹੀਂ ਹੈ ਕਿ ਸਾਡਾ OBC wing ਜਿਹੜਾ ਪਿਛੜ ਰਿਹਾ।
ਤੇ ਤੁਹਾਡੇ ਕੋਲੇ ਜੇ ਗੱਲ ਕੀਤੀ ਜਾਵੇ ਵਾਰਡ ਜਾਂ ਬਲਾਕ, ਕਿੰਨੇ ਬਲਾਕ ਨੇ, ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਜੀ?
ਸਾਡੇ ਨਾਲ ਦੇਖੋ, OBC department ਬਹੁਤ ਹੀ ਸਾਡਾ ਵੱਡਾ ਹੋ ਗਿਆ ਔਰ ਉਹਦੇ ਵਿੱਚ ਹਰ ਵਾਰਡ ਦੇ ਵਿੱਚ ਸਾਡੇ OBC department 'ਚ ਅਸੀਂ ਨਿਯੁਕਤੀਆਂ ਪੱਤਰ ਵੰਡ ਰਹੇ ਹਾਂ ਔਰ ਅੱਜ ਵੀ ਦੇ ਰਹੇ ਹਾਂ। ਪਰਸੋਂ ਵੀ ਸਾਡੇ ਦਫ਼ਤਰ 'ਚ ਮੀਟਿੰਗ ਸੀ ਤਾਂ ਉਸ ਲਈ ਵੀ ਅਸੀਂ ਦਿੱਤੀਆਂ ਸੀ। ਇਹ ਸਾਡੇ ਨਾਲ ਵਾਈਸ ਚੇਅਰਮੈਨ ਲਾਏ ਆ ਸਰਦਾਰ ਇੰਦਰਜੀਤ ਸਿੰਘ ਜੀ ਛਿੰਦਾ ਜੀ ਤੇ ਸਾਡੇ ਕਲੇਰ ਸਾਹਿਬ ਕੁਲਵੰਤ ਰਾਏ ਜੀ, ਇਹ ਸਾਡੇ ਨਾਲ ਬੈਠੇ ਆ।
ਕੱਲ ਦੇ ਰੋਡ ਸ਼ੋਅ ਦੀ ਗੱਲ ਕਰਦੇ ਹਾਂ ਆਪਾਂ ਕਿ ਰੋਡ ਸ਼ੋਅ ਜਿਹੜਾ ਕਿ ਸਵੇਰੇ 10:30 ਵਜੇ, 10:15 ਵਜੇ ਸ਼ੁਰੂ ਹੋ ਜਾਏਗਾ ਸਮਰਾਲਾ ਚੌਂਕ ਤੋਂ, ਕਿੰਨੇ ਕੁ ਭਾਰੀ ਇਕੱਠ ਦੇ ਨਾਲ ਜਿਹੜਾ OBC cell ਪਹੁੰਚ ਰਿਹਾ ਜੀ?
ਇਹ ਹਜ਼ਾਰਾਂ ਦੀ ਤਾਦਾਦ 'ਚ ਹਜੂਮ ਹੋਏਗਾ ਜੀ। ਇਹ ਇੱਕ ਮਿਸਾਲ ਬਣੀ ਹੈ, ਇੱਕ ਨਾਮ ਦੇਊਗਾ ਜੀ। ਇਹ ਜਿਹੜੇ ਸਾਡੇ ਰਾਜਾ ਵੜਿੰਗ ਨੇ, ਇਹ ਪ੍ਰਧਾਨ ਨੇ ਸਾਡੇ ਕਾਂਗਰਸ ਪਾਰਟੀ ਦੇ, ਔਰ ਅਸੀਂ ਇਹਨਾਂ ਦਾ ਪੂਰਾ ਸਮਰਥਨ, ਪੂਰਾ OBC wing ਜੋ ਸੇਵਾ ਦਲ ਜਾਂ ਜਿੰਨਾ ਵੀ ਸਾਡੇ ਕਾਂਗਰਸ ਵਰਕਰ ਦੇ ਮੈਂਬਰ ਨੇ, ਬਹੁਤ ਤਕੜਾ ਹਜੂਮ ਹੋਏਗਾ ਜੀ। ਕੋਈ ਇਸੇ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਜੇ ਦੇਰ ਆਏ ਦਰੁਸਤ ਆਏ।
ਬਹੁਤ ਵੱਡੇ ਲੈਵਲ ਤੇ ਜਿਹੜਾ ਤੁਹਾਡੇ ਵੱਲੋਂ ਵੀ ਹਜੂਮ ਇਕੱਠਾ ਕਰਕੇ ਉੱਥੇ ਪਹੁੰਚਾਇਆ ਜਾਏਗਾ। ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਕਿਹੜੇ ਕਿਹੜੇ ਖਾਸ ਉਹ ਮੁੱਦੇ ਨੇ, ਲੋਕ ਵੀ ਜਿਹੜੇ ਪਰੇਸ਼ਾਨੀਆਂ ਦੱਸਦੇ ਨੇ, ਇਹ ਕਿਹੜਾ ਏਰੀਆ ਇਲਾਕਾ ਪੈਂਦਾ ਹੈ, ਤੁਹਾਡੇ ਤੱਕ ਕਿਹੜੀ ਕਿਹੜੀਆਂ ਮੁਸ਼ਕਲਾਂ ਪਹੁੰਚਦੀਆਂ ਹੋ, ਕੀ ਲੱਗਦਾ ਤੁਹਾਨੂੰ ਵੀ ਕਾਂਗਰਸ ਦੇ ਕਿਹੜੇ ਐਦਾਂ ਦੇ ਮੁੱਦੇ ਨੇ ਜਿਹੜੇ ਚੱਕੇ ਆ, ਉਹ ਪਿੱਛੇ ਕੰਮ ਕੀਤਾ ਤੁਸੀਂ?
ਦੇਖੋ ਜੀ, ਹੁਣ ਸਾਡੇ ਰਾਜਾ ਵੜਿੰਗ ਸਾਹਿਬ ਆਏ ਨੇ, ਉਹ ਨੁਮਾਇੰਦਗੀ ਕਰਨਗੇ ਸਾਡੇ ਲੁਧਿਆਣੇ ਦੀ। ਦਰਅਸਲ ਕੀ ਅਸੀਂ ਜਿਹੜੇ ਵਾਰਡ 'ਚ ਜਿਹੜੀ ਜਿਹੜੀਆਂ ਸਮੱਸਿਆਵਾਂ ਨੇ, ਜੋ ਜੋ ਵੀ ਸਾਡੇ ਸਮੱਸਿਆਵਾਂ ਨੇ ਜਾਂ ਜੋ ਅਸੀਂ ਪ੍ਰੋਜੈਕਟ ਲੈ ਕੇ ਆਉਣੇ ਜਾਂ ਜੋ ਵੀ ਅਸੀਂ ਕਾਰਵਾਈ, ਜੋ ਵੀ ਜਿੱਥੇ ਵੀ ਕੰਮ ਕਰਾਉਣਾ, ਅਸੀਂ ਉਹਨਾਂ ਨਾਲ ਬਹਿ ਕੇ ਮੀਟਿੰਗ ਕਰਾਂਗੇ। ਕੱਲ੍ਹ ਤਾਂ ਸਾਡਾ ਰੋਡ ਸ਼ੋਅ ਦਾ ਹੋ ਲੈਣ ਦਿਓ, ਉਸ ਤੋਂ ਬਾਅਦ ਸਾਡੀਆਂ ਡੋਰ ਟੂ ਡੋਰ ਮੀਟਿੰਗਾਂ ਹਰ ਵਾਰਡ 'ਚ ਹੋਣਗੀਆਂ ਔਰ ਉਹਦੇ ਬਾਰੇ ਅਸੀਂ ਉਹਨਾਂ ਨੂੰ ਅਵਗਤ ਕਰਾਵਾਂਗੇ ਔਰ ਦੱਸਾਂਗੇ ਵੀ ਆਹ ਪ੍ਰੋਬਲਮ ਇੱਥੇ ਹੈਗੀ ਹੈ। ਸੋ ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਡੇ ਹੱਲ ਕਰਨਗੇ ਜੀ।
ਕਈ ਕਾਂਗਰਸੀ ਜਿਹੜੇ ਟਕਸਾਲੀ ਕਾਂਗਰਸੀ, ਉਹਨਾਂ ਨੇ ਗੱਲ ਚੱਕੀ ਹੈ ਕਿ ਜਿਹੜਾ ਚਿਹਰਾ ਹੈ ਉਮੀਦਵਾਰ ਦਾ, ਉਹ ਲੁਧਿਆਣੇ ਦਾ ਹੋਣਾ ਚਾਹੀਦਾ ਸੀਗਾ, ਕਿਤੇ ਨਾ ਕਿਤੇ ਕੋਈ ਨੁਕਸਾਨ ਵਾਲੀ ਗੱਲ।
ਦੇਖੋ, ਇਹੋ ਜਿਹੀ ਕੋਈ ਨੁਕਸਾਨ ਨਹੀਂ ਹੈ। ਸਾਡੇ ਰਾਜਾ ਵੜਿੰਗ ਜਿਹੜੇ ਨੇ ਪੰਜਾਬ ਦੇ ਪ੍ਰਧਾਨ ਨੇ, ਕੋਈ ਇਹੋ ਜਿਹੀ ਕੋਈ ਉਹ ਨਹੀਂ ਗਲੀ, ਅਸੀਂ ਕੋਈ ਪਾਕਿਸਤਾਨ ਤੋਂ ਥੋੜ੍ਹੀ ਲੈ ਕੇ ਆਏ ਹਾਂ, ਇਹ ਤਾਂ ਸਾਡੇ ਲੁਧਿਆਣੇ ਦੇ ਨੇ। ਇਹ ਸਾਡੀ ਹਾਈ ਕਮਾਂਡ ਨੇ ਜੋ ਡਿਸੀਜਨ ਲੈਣਾ ਬਹੁਤ ਵਧੀਆ ਲਿਆ ਔਰ ਅਸੀਂ ਇਹਦੇ ਨਾਲ ਚੱਲਾਂਗੇ, ਬਿਲਕੁਲ ਖੜ੍ਹੇ ਹਾਂ ਨਾਲ, ਕੋਈ ਪ੍ਰੋਬਲਮ ਨਹੀਂ ਸਾਨੂੰ। ਬਾਹਰਲਾ ਹੀ ਕੋਈ ਬਾਹਰਲਾ, ਇਹ ਤਾਂ ਇੱਕ ਮੁੱਦਾ ਦੇਖੋ ਆਪੋਜੀਸ਼ਨ ਪਾਰਟੀਆਂ ਦਾ ਕੋਈ ਮੁੱਦਾ ਉਹਨਾਂ ਕੋਲ ਹੈ ਨਹੀਂ, ਉਹਨਾਂ ਨੇ ਕੋਈ ਉਹਨਾਂ ਮੁੱਦਾ ਤੇ ਉਠਾਉਣਾ ਹੀ ਹੈ।
ਕੀ ਲੱਗਦਾ ਤੁਹਾਨੂੰ ਕਿ ਕੱਲ ਇਸ ਰੋਡ ਸ਼ੋਅ ਦੇ ਵਿੱਚ ਮਹਿਲਾਵਾਂ ਵੀ ਵੱਧ ਤੋਂ ਵੱਧ ਪਹੁੰਚਣਗੀਆਂ?
ਬਿਲਕੁਲ ਜੀ, ਮਹਿਲਾਵਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਜੀ। ਸਾਡੇ ਓਬੀਸੀ ਡਿਪਾਰਟਮੈਂਟ 'ਚ ਬਹੁਤ ਮਹਿਲਾਵਾਂ ਨੇ ਔਰ ਸੇਵਾ ਦਲ 'ਚ ਨੇ ਬਹੁਤ ਨੇ, ਕਾਂਗਰਸ ਪਾਰਟੀ 'ਚ ਬਹੁਤ ਨੇ, ਹਜ਼ਾਰਾਂ ਦੀ ਤਾਦਾਦ 'ਚ ਮਹਿਲਾਵਾਂ ਵੀ ਹੋਣਗੀਆਂ ਜ਼ਰੂਰ।
ਹੋਰ ਜਿਹੜੇ ਨਾਲ ਤੁਹਾਡੇ ਜੁੜੇ ਲੋਕ ਨੇ, ਕਾਂਗਰਸੀ ਵਰਕਰ ਨੇ, ਓਬੀਸੀ ਸੈੱਲ ਦੇ ਵਰਕਰ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਇਲੈਕਸ਼ਨਾਂ ਨੂੰ ਲੈ ਕੇ ਇਸ ਪਹਿਲਾ ਰੋਡ ਸ਼ੋਅ ਨਿਕਲਣ ਜਾ ਰਿਹਾ?
ਹਾਂਜੀ, ਬਿਲਕੁਲ, ਪਹਿਲਾ ਰੋਡ ਸ਼ੋਅ ਹੈ। ਅਸੀਂ ਸਾਰੇ ਮੀਟਿੰਗਾਂ ਇਹੀ ਡੋਰ ਟੂ ਡੋਰ 3-4 ਦਿਨ 5 ਦਿਨ ਤੋਂ ਕਰ ਰਹੇ ਹਾਂ। ਜਦ ਦਾ ਸਾਨੂੰ ਪਤਾ ਲੱਗਾ ਟਿਕਟ ਸਾਡੇ ਰਾਜਾ ਸਾਹਿਬ ਦੀ ਅਨਾਉਂਸ ਹੋਈ, ਅਸੀਂ ਬਿਲਕੁਲ ਦਿਨ ਰਾਤ ਇੱਕ ਕੀਤਾ ਹੋਇਆ ਔਰ ਕਰ ਵੀ ਰਹੇ ਹਾਂ। ਜਿੱਥੇ ਜਿੱਥੇ ਮੀਟਿੰਗਾਂ ਸਾਡੀਆਂ ਹੋ ਰਹੀਆਂ ਅਸੀਂ ਕਰਕੇ ਬਿਲਕੁਲ ਕੱਲ੍ਹ ਦਾ ਜਿਹੜਾ ਰੋਡ ਸ਼ੋਅ ਮੈਂ ਕਹਿੰਦਾ ਇੱਕ ਇਹਦੀ ਅਸੀਂ ਯਾਦਗਾਰ ਬਣਾਵਾਂਗੇ ਵੀ ਇਹ ਰੋਡ ਸ਼ੋਅ ਕੋਈ ਕੀਤਾ ਹੈ।
ਕੀ ਅਪੀਲ ਕੀ ਕਰਨਾ ਜੀ ਕਾਂਗਰਸੀ ਵਰਕਰਾਂ ਨੂੰ, ਉਹ ਲੋਕਾਂ ਨੂੰ?
ਕਾਂਗਰਸੀ ਵਰਕਰਾਂ ਨੂੰ ਅਪੀਲ ਹੈ ਵੀ ਬਿਲਕੁਲ ਵੱਧ ਚੜ੍ਹ ਕੇ ਜਿੰਨੀ ਗਿਣਤੀ ਵੱਧ ਤੋਂ ਵੱਧ ਓਬੀਸੀ, ਸੇਵਾ ਦਲ ਜਾਂ ਕਾਂਗਰਸ ਕਮੇਟੀ ਦੇ ਜਿੰਨੇ ਵਰਕਰ ਨੇ, ਮੇਰੀ ਸਾਰਿਆਂ ਨੂੰ ਪੁਰਜੋਰ ਅਪੀਲ ਹੈ ਕਿ ਟਾਈਮ ਸਿਰ ਪਹੁੰਚੋ, ਉਸ ਰੋਡ ਨੂੰ ਕਾਮਯਾਬ ਕਰੋ।
ਤੁਹਾਡੇ ਵੱਲੋਂ ਤਿਆਰੀ ਫੁੱਲ ਹੈ?
ਬਿਲਕੁਲ ਤਿਆਰੀ ਹੈ ਜੀ।
ਸੋ ਵਰਿੰਦਰ ਭੱਲਾ ਨੇ ਜਿਹੜੇ ਚੇਅਰਮੈਨ ਓਬੀਸੀ ਸੈੱਲ ਦੇ, ਔਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਤਿਆਰੀਆਂ ਫੁੱਲ ਨੇ ਔਰ ਉਹਨਾਂ ਨੇ ਅੱਜ ਆਪਣੇ ਦਫ਼ਤਰ ਦੇ ਵਿੱਚ ਮੀਟਿੰਗ ਵੀ ਕੀਤੀ ਹੈ, ਲੋਕਾਂ ਨੂੰ ਵੀ ਬੁਲਾ ਕੇ ਜਿਹੜਾ ਇੱਥੇ ਕਿਹਾ ਕਿ ਕੱਲ ਦੇ ਰੋਡ ਸ਼ੋਅ ਦੇ ਵਿੱਚ ਇੱਕ ਵੱਡਾ ਹਜੂਮ ਦੇਖਣ ਨੂੰ ਮਿਲੇਗਾ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।